ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਕੁਈਨਸਟਾਊਨ ਦੇ ਰੈਸਕਿਉ ਹੈਲੀਕਾਪਟਰ ਦੇ ਵਿੱਚੋਂ ਦਵਾਈਆਂ ਤੇ ਮੈਡੀਕਲ ਸਪਲਾਈਜ਼ ਦਾ ਬੈਗ ਚੋਰੀ ਹੋਣ ਦੀ ਅਨੋਖੀ ਘਟਨਾ ਸਾਹਮਣੇ ਆਈ ਹੈ। ਦੱਸ ਜਾਂਦੇ ਹਾਂ ਕਿ ਇਹ ਹੈਲੀਕਾਪਟਰ ਤਾਇਰਈ ਰੇਂਜ ਤੋਂ ਇੱਕ ਗੰਭੀਰ ਹਾਲਤ ਦੇ ਵਿੱਚ ਮਰੀਜ਼ ਨੂੰ ਲੈ ਕੇ ਡਨੇਡਨ ਹਸਪਤਾਲ ਪੁੱਜਾ ਸੀ। ਹਾਲਾਂਕਿ ਇਸ ਤੋਂ ਬਾਅਦ ਜਿਹੜਾ ਹੈ ਇਸ ਦੇ ਵਿੱਚੋਂ ਕਈ ਸਾਰਾ ਮੈਡੀਕਲ ਸਪਲਾਈਜ਼, ਜਿਸ ਦੇ ਵਿੱਚ ਕੁਝ ਦਵਾਈਆਂ, ਕੁਝ ਵਰਤੋਂ ਦੇ ਵਿੱਚ ਆਉਣ ਵਾਲੇ ਟੂਲ, ਇਹ ਬੈਗ ਇੱਕ ਚੋਰੀ ਹੋਣ ਦੀ ਖਬਰ ਸਾਹਮਣੇ ਆਈ, ਜਿਸ ਤੋਂ ਬਾਅਦ ਇਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਹੁਣ ਇਸ ਨੂੰ ਲੱਭਣ ਵਾਲੇ ਦੇ ਲਈ $10,000 ਦਾ ਇਨਾਮ ਵੀ ਰੱਖਿਆ ਗਿਆ ਤੇ ਇਹ ਇਸ ਰੈਸਕਿਉ ਹੈਲੀਕਾਪਟਰ ਦੇ ਆਪਣੀ ਜੇਬ ਦੇ ਵਿੱਚ ਜਾਏਗਾ। ਹੈਲੀਕਾਪਟਰ ਓਟਾਗੋ ਦੇ ਚੀਫ ਐਗਜ਼ੀਕਿਊਟਿਵ ਦੇ ਮੁਤਾਬਿਕ ਜੇ ਕੋਈ ਇਸ ਨੂੰ 48 ਘੰਟੇ ਦੇ ਵਿੱਚ ਲੱਭ ਕੇ ਦੇਗਾ ਤੇ ਉਸ ਨੂੰ $10,000 ਇਨਾਮ ਦੇ ਵਜੋਂ ਦਿੱਤੇ ਜਾਣਗੇ ਤੇ ਇਹ ਉਹਨਾਂ ਦੀ ਆਪਣੀ ਜੇਬ ਦੇ ਵਿੱਚੋਂ ਜਾਏਗਾ ਤੇ 48 ਘੰਟੇ ਅੱਜ ਸਵੇਰੇ 8 ਵਜੇ ਤੋਂ ਸ਼ੁਰੂ ਹੋਏ ਨੇ। ਉਹਨਾਂ ਇਹ ਵੀ ਕਿਹਾ ਕਿ ਉਹ ਜਾਣਨਾ ਚਾਹੁੰਦੇ ਨੇ ਕਿ ਇਸ ਦੀ ਚੋਰੀ ਕਿਸ ਨੇ ਕੀਤੀ ਹੈ। ਹਾਲਾਂਕਿ ਚੰਗੀ ਗੱਲ ਰਹੀ ਕਿ ਗੰਭੀਰ ਹਾਲਤ ਦੇ ਵਿੱਚ ਲਿਜਾਣ ਵਾਲੇ ਮਰੀਜ਼ ਨੂੰ ਦੇ ਲਈ ਜਾਣ ਤੋਂ ਪਹਿਲਾਂ ਇਸ ਗੱਲ ਦੇ ਬਾਰੇ ਪਤਾ ਲੱਗਾ, ਕਿਉਂਕਿ ਇਸ ਸਪਲਾਈਜ਼ ਦੇ ਨਾਲ ਕਈ ਸਾਰੀਆਂ ਜਾਨਾਂ ਬਚਦੀਆਂ ਨੇ।